ਅੱਜ ਪੰਜਾਬ ਪੁਲਿਸ ਨੇ ਦੋ ਥਾਵਾਂ ਤੇ ਪੁਲਿਸ ਐਨਕਾਊਂਟਰ ਕੀਤੇ ਨੇ ਔਰ ਇੱਕ ਜਗ੍ਹਾ ਦੇ ਉੱਪਰ ਪੰਜਾਬ ਪੁਲਿਸ ਨੇ ਪੁਲਿਸ ਐਨਕਾਊਂਟਰ ਕਰਕੇ ਪੁਲਿਸ ਮੁਕਾਬਲੇ ਦੇ ਵਿੱਚ ਇੱਕ ਨੌਜਵਾਨ ਨੂੰ ਮਾਰ ਦਿੱਤਾ ਹੈ। ਪੂਰੀ ਖਬਰ ਦੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਤੇ ਗੱਲ ਕਰਾਂਗੇ ਤੇ ਪਹਿਲੀ ਖਬਰ ਪੁਲਿਸ ਐਨਕਾਊਂਟਰ ਦੀ ਹੈ। ਅੱਜ ਇੱਕ ਤਾਂ ਫਿਰੋਜ਼ਪੁਰ ਪੁਲਿਸ ਨੇ ਐਨਕਾਊਂਟਰ ਕੀਤਾ ਹੈ ਔਰ ਦੂਜਾ ਅੰਮ੍ਰਿਤਸਰ ਪੁਲਿਸ ਨੇ ਇੱਕ ਐਨਕਾਊਂਟਰ ਕੀਤਾ ਹੈ, ਜਿਹਦੇ ਵਿੱਚ ਪੁਲਿਸ ਦਾ ਦਾਅਵਾ ਹੈ ਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਦੂਜਾ ਫਰਾਰ ਹੋ ਗਿਆ, ਦੂਜਾ ਭੱਜ ਗਿਆ। ਇਹ ਐਨਕਾਊਂਟਰ ਉਸ ਟਾਈਮ ਹੋਇਆ, ਪੁਲਿਸ ਜਿਹੜੀ ਕਹਾਣੀ ਦੱਸ ਰਹੀ ਹੈ ਉਹਦੇ ਮੁਤਾਬਕ ਪੁਲਿਸ ਇਹ ਦੱਸਦੀ ਹੈ ਕਿ ਹਰਜਿੰਦਰ ਸਿੰਘ ਹੈਰੀ ਨਾਂ ਦਾ ਇੱਕ ਵਿਅਕਤੀ, ਜਿਹਦੀ ਉਮਰ 32 ਸਾਲ ਦੱਸੀ ਜਾ ਰਹੀ ਹੈ, ਉਹਨੂੰ ਪੁਲਿਸ ਲੱਭਦੀ ਸੀ। ਉਹ ਅਦਾਲਤ ਤੋਂ ਜ਼ਮਾਨਤ ਤੇ ਆਇਆ ਹੋਇਆ ਸੀ ਤੇ ਪੁਲਿਸ ਕਹਿੰਦੀ ਹੈ ਕਿ ਅਜੇ ਵੀ ਉਹ ਗੈਰ ਕਾਨੂੰਨੀ ਗਤੀਵਿਧੀਆਂ ਕਰ ਰਿਹਾ ਸੀ। ਪੁਲਿਸ ਕਹਿੰਦੀ ਹੈ ਕਿ ਅੱਜ ਜਦੋਂ ਉਹ ਨਜਾਇਜ਼ ਹਥਿਆਰਾਂ ਦੇ ਸਮੇਤ ਆਪਣੇ ਇੱਕ ਸਾਥੀ ਦੇ ਨਾਲ ਜਾ ਰਿਹਾ ਸੀ ਤਾਂ ਅੱਗੇ ਪੁਲਿਸ ਭਾਲ ਦੇ ਵਿੱਚ ਨਾਕਾ ਲਾ ਕੇ ਖੜੀ ਸੀ ਤੇ ਜਦੋਂ ਉਹਨੂੰ ਰੋਕਿਆ ਗਿਆ ਤਾਂ ਉਸ ਨੇ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ, ਤਾਂ ਪੁਲਿਸ ਨੇ ਫਿਰ ਜਵਾਬੀ ਕਾਰਵਾਈ ਕੀਤੀ ਤੇ ਪੁਲਿਸ ਕਹਿੰਦੀ ਹੈ ਕਿ ਫਿਰ ਉਹ ਮੌਕੇ ਦੇ ਉੱਪਰ ਗੋਲੀ ਉਹਨੂੰ ਵੱਜੀ ਤੇ ਉਹਦੀ ਮੌਤ ਹੋ ਗਈ ਹੈ। ਤੇ ਪੁਲਿਸ ਇਹ ਕਹਿੰਦੀ ਹੈ ਕਿ ਉਹਦੇ ਨਾਲ ਦਾ ਇੱਕ ਸਾਥੀ ਸਣੀ, ਜਿਹੜਾ ਕਿ ਮੌਕੇ ਦਾ ਫਾਇਦਾ ਉਠਾ ਕੇ ਭੱਜ ਗਿਆ। ਦੇਖੋ, ਪੁਲਿਸ ਦੀਆਂ ਇਹਨਾਂ ਕਹਾਣੀਆਂ ਦੇ ਉੱਪਰ ਬਹੁਤ ਸਾਰੇ ਸਵਾਲ ਵੀ ਉਠਾਏ ਜਾਂਦੇ ਨੇ, ਪਹਿਲਾਂ ਵੀ ਤੇ ਹੁਣ ਵੀ, ਔਰ ਝੂਠੇ ਪੁਲਿਸ ਮੁਕਾਬਲਿਆਂ ਕਰਕੇ ਹੁਣ ਤੱਕ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਨੂੰ ਅਦਾਲਤਾਂ ਵੱਲੋਂ ਸਜ਼ਾਵਾਂ ਵੀ ਹੋਈਆਂ। ਪਰ ਕੀ ਇਹ ਮੁਕਾਬਲਾ ਸੱਚਾ ਹੈ ਕਿ ਝੂਠਾ ਹੈ, ਇਹਦੇ ਬਾਰੇ ਆਪਾਂ ਕੁਝ ਹਾਲ ਦੀ ਘੜੀ ਕਹਿ ਨਹੀਂ ਸਕਦੇ। ਜੋ ਪੁਲਿਸ ਦੱਸ ਰਹੀ ਹੈ, ਜੋ ਖਬਰਾਂ 'ਚ ਆ ਰਿਹਾ, ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੂਜੀ ਐਨਕਾਊਂਟਰ ਦੀ ਖਬਰ ਫਿਰੋਜ਼ਪੁਰ ਤੋਂ ਆ ਰਹੀ ਹੈ। ਪਿਛਲੇ ਦਿਨੀ ਇੱਕ ਆਰਐਸਐਸ ਆਗੂ ਦੇ ਪੁੱਤਰ ਦਾ ਕਤਲ ਹੋਇਆ ਸੀ। ਉਸ ਮਾਮਲੇ 'ਚ ਦੋ ਬੰਦੇ ਫੜੇ ਹੋਏ ਸੀ, ਇੱਕ ਹੋਰ ਤੀਜੇ ਦੇ ਮਗਰ ਸੀ ਪੁਲਿਸ। ਔਰ ਜਿਹੜੇ ਜ਼ਿਲ੍ਹਾ ਪੁਲਿਸ ਮੁਖੀ ਹੈ, ਉਹਨਾਂ ਨੇ ਅੱਜ ਮੀਡੀਆ ਨੂੰ ਦੱਸਿਆ ਕਿ ਅਸੀਂ ਉਸ ਵਿਅਕਤੀ ਨੂੰ ਫੜਨ ਦੇ ਲਈ ਟਰੇਸ ਕਰ ਰਹੇ ਸੀ, ਸਾਨੂੰ ਪਤਾ ਲੱਗਿਆ ਕਿ ਉਹ ਫਲਾਣੇ ਇਲਾਕੇ 'ਚ ਹੈ। ਜਦੋਂ ਉੱਥੇ ਨਾਕੇਬੰਦੀ ਕਰਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਵੀ ਪੁਲਿਸ ਨੇ ਇਹੀ ਕਹਾਣੀ ਦੱਸੀ ਹੈ ਕਿ ਉਹਨੇ ਪੁਲਿਸ ਤੇ ਫਾਇਰਿੰਗ ਕੀਤੀ, ਪੁਲਿਸ ਨੇ ਫਿਰ ਜਵਾਬੀ ਕਾਰਵਾਈ ਕੀਤੀ ਹੈ ਤੇ ਫਿਰ ਉਹਨੂੰ ਗੋਲੀ ਵੱਜੀ ਹੈ ਔਰ ਐਨਕਾਊਂਟਰ ਕਰਕੇ ਪੁਲਿਸ ਨੇ ਉਹਨੂੰ ਜਿੰਦਾ ਗ੍ਰਿਫਤਾਰ ਕਰ ਲਿਆ। ਹੁਣ ਇਹ ਦੋ ਐਨਕਾਊਂਟਰ ਦੀਆਂ ਖਬਰਾਂ ਇੱਕ ਦਿਨ ਆਈਆਂ। ਪਿਛਲੇ ਲਗਭਗ 5-6 ਮਹੀਨਿਆਂ ਤੋਂ ਪੁਲਿਸ ਐਨਕਾਊਂਟਰਾਂ ਦੀਆਂ ਖਬਰਾਂ ਰੋਜ਼ਾਨਾ ਵਾਂਗ ਆਉਂਦੀਆਂ ਰਹੀਆਂ ਨੇ ਤੇ ਨਾਲ ਦੀ ਨਾਲ ਸਵਾਲ ਵੀ ਉੱਠਦੇ ਰਹੇ ਨੇ।
ਕਿੰਨੇ ਸਾਰੇ ਪੁਲਿਸ ਐਨਕਾਊਂਟਰਾਂ ਦੇ ਮਾਮਲੇ ਪਿਛਲੇ 6-7 ਮਹੀਨਿਆਂ ਦੇ ਵਿੱਚ ਅਦਾਲਤਾਂ 'ਚ ਪਹੁੰਚੇ ਨੇ। ਜਿਹੜਾ ਇੱਕ ਮੁੰਡਾ ਨਾਭੇ ਦੇ ਕੋਲੇ ਮਾਰਿਆ ਗਿਆ ਸੀਗਾ ਐਨਕਾਊਂਟਰ ਦੇ ਵਿੱਚ, ਉਹ ਮਾਮਲਾ ਵੀ, ਉਹਦੇ ਉੱਪਰ ਵੀ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਹੋਈ ਹੈ ਔਰ ਉਹ ਪਰਿਵਾਰ ਦਾ ਦੋਸ਼ ਹੈ ਕਿ ਉਹ ਝੂਠਾ ਐਨਕਾਊਂਟਰ ਕੀਤਾ ਗਿਆ ਸੀ। ਉਸ ਤੋਂ ਬਾਅਦ ਇੱਕ ਐਨਕਾਊਂਟਰ ਜਿਹੜਾ ਅਬੋਹਰ ਦੇ ਵਿੱਚ ਕੀਤਾ ਗਿਆ, ਉਹਦੇ ਉੱਪਰ ਵੀ ਇਸੇ ਤਰ੍ਹਾਂ ਦੇ ਸਵਾਲ ਵੱਡੇ ਉੱਠੇ ਤੇ ਉੱਠ ਰਹੇ ਨੇ। ਪਰ ਪੁਲਿਸ ਨੇ ਜੋ ਦਾਅਵਾ ਕੀਤਾ, ਉਹ ਤੁਹਾਡੇ ਨਾਲ ਆਪਾਂ ਸਾਂਝਾ ਕੀਤਾ ਹੈ। ਵੇਖੋ, ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਖਤਮ ਹੋਣਾ ਚਾਹੀਦਾ ਹੈ, ਜੋ ਬਦਮਾਸ਼ੀ ਚੱਲਦੀ ਆ ਉਹਨੂੰ ਰੋਕਿਆ ਜਾਣਾ ਚਾਹੀਦਾ ਹੈ। ਪਰ ਵੱਡਾ ਸਵਾਲ ਇਹ ਆ ਕਿ ਇਹ ਪੈਦਾ ਕਿਹਨੇ ਕੀਤੀ ਹੈ? ਦੇਖੋ, ਪੰਜਾਬ ਦੇ ਹੋਣਹਾਰ ਗੱਭਰੂ ਆਪਣੇ ਆਪ ਇਸ ਰਾਹ ਨਹੀਂ ਤੁਰੇ। ਪੰਜਾਬ ਦੀ ਜਵਾਨੀ ਨਸ਼ਿਆਂ ਦੇ ਰਾਹ ਤੇ ਤੇ ਗੈਂਗਸਟਰਪੁਣੇ ਦੇ ਰਾਹ ਤੇ ਆਪਣੇ ਆਪ ਨਹੀਂ ਤੁਰੀ। ਇਹ ਸਭ ਗੰਦੀਆਂ ਸਿਆਸਤਾਂ ਤੇ ਮਾੜੇ ਸਿਸਟਮ ਦੀ ਦੇਣ ਹੈ। ਕੋਈ ਵੀ ਮਾਂ ਆਪਣੇ ਧੀ ਪੁੱਤ ਨੂੰ ਗੈਂਗਸਟਰ ਬਣਾਉਣ ਲਈ ਜਾਂ ਨਸ਼ੇੜੀ ਬਣਾਉਣ ਲਈ ਪੈਦਾ ਨਹੀਂ ਕਰਦੀ। ਇਹ ਸਾਰਾ ਮਾਹੌਲ ਹੈ ਜਿਹੜਾ ਇੱਧਰ ਨੂੰ ਧੱਕ ਕੇ ਲੱਗਿਆ। ਮੈਂ ਠੋਕ ਵਜਾ ਕੇ ਕਹਿਣਾ ਚਾਹੁੰਦਾ ਕਿ ਗੰਦੀਆਂ ਸਿਆਸਤਾਂ ਨੇ ਪਹਿਲਾਂ ਇਹ ਕੰਮ ਕੀਤੇ, ਕੁਝ ਚੰਗੇ ਹੋਣਹਾਰ ਮੁੰਡਿਆਂ ਨੂੰ ਕਾਲਜਾਂ, ਯੂਨੀਵਰਸਿਟੀਆਂ ਚੋਂ ਆਪਣੇ ਨੇੜੇ ਲਾਇਆ ਔਰ ਫਿਰ ਉਹਨਾਂ ਤੋਂ ਕਈ ਇਸ ਤਰ੍ਹਾਂ ਦੇ ਗਲਤ ਕੰਮ ਕਰਾਉਣੇ ਸ਼ੁਰੂ ਕੀਤੇ ਆਪਣੇ ਵਿਰੋਧੀਆਂ ਦੇ ਖਿਲਾਫ ਜਾਂ ਆਪਣੇ ਕਈ ਹੋਰ ਜਾਇਜ਼ ਨਜਾਇਜ਼ ਕੰਮ। ਤੇ ਫਿਰ ਜਦ ਉਹਨਾਂ ਤੇ ਕਈ ਕੇਸ ਪੈ ਗਏ ਤਾਂ ਫਿਰ ਜਿਹੜਾ ਉਹ ਕਿਰਪਾ ਵਾਲਾ ਅਸ਼ੀਰਵਾਦੀ ਹੱਥ ਹੁੰਦਾ, ਉਹ ਇਹ ਪਾਰਟੀਆਂ, ਸਿਆਸਤਦਾਨ ਕਈ ਜਿਹੜੇ ਉਹ ਚੁੱਕ ਲੈਂਦੇ ਆ ਤੇ ਫਿਰ ਉਹ ਮੁੰਡਿਆਂ ਕੋਲ ਇੱਕੋ ਰਾਹ ਬਚਦਾ ਕਿ ਹੁਣ ਉਹ ਗੈਂਗਸਟਰ ਪੁਣੇ ਦੇ ਰਾਹ ਇਸ ਦੁਨੀਆ ਦੀ ਦਲਦਲ ਦੇ ਵਿੱਚ ਧੱਸ ਜਾਣ। ਤੇ ਇੰਜ ਹੋਇਆ। ਦੇਖੋ, ਜਿੰਨੇ ਜੋ ਅਪਰਾਧ ਕੀਤਾ ਹੈ ਗੈਂਗਸਟਰ ਨੇ ਜਾਂ ਕਿਸੇ ਨੇ, ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਉਹ ਇੱਧਰ ਨੂੰ ਤੁਰਿਆ ਕਿਉਂ, ਇਹ ਵੀ ਤਾਂ ਸਵਾਲ ਹੈ ਨਾ। ਇਹਦੇ ਤੇ ਗੱਲ ਕਿਉਂ ਨਹੀਂ ਹੋਣੀ ਚਾਹੀਦੀ? ਪੰਜਾਬ ਦੀ ਜਵਾਨੀ ਨਸ਼ਿਆਂ 'ਚ ਰੁੜੀ ਹੈ, ਇਹਦਾ ਜ਼ਿੰਮੇਵਾਰ ਜਵਾਨੀ ਨਹੀਂ ਹੈਗੀ। ਬਹੁਤ ਸਾਰੇ ਲੋਕ ਸਾਡੀ ਜਵਾਨੀ ਨੂੰ ਬੁਰਾ ਭਲਾ ਬੋਲਦੇ ਨੇ, ਬਿਲਕੁਲ ਨਹੀਂ। ਜਿੰਨੇ ਨੌਜਵਾਨ ਨਸ਼ਿਆਂ ਦੇ ਵਿੱਚ ਗਲਤਾਨ ਹੋਏ ਨੇ, ਇਹ ਗੰਦੀਆਂ ਸਿਆਸਤਾਂ ਨੇ ਪਹਿਲਾਂ ਇਹ ਕੰਮ ਪੰਜਾਬ 'ਚ ਚਲਾਇਆ, ਤਾਂ ਕਰਕੇ ਉਹ ਸ਼ਿਕਾਰ ਹੋਏ ਨੇ। ਦੂਜੀ ਖਬਰ ਇਹ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦਿਆ। 24 ਨਵੰਬਰ ਦਾ ਇਹ ਇਜਲਾਸ ਰੱਖਿਆ ਗਿਆ ਔਰ ਇਹ ਇਜਲਾਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੱਖਿਆ ਗਿਆ। ਇਹਦੇ ਲਈ ਰਾਜਪਾਲ ਤੋਂ ਸਪੈਸ਼ਲ ਮਨਜ਼ੂਰੀ ਲਈ ਜਾ ਰਹੀ ਹੈ ਤੇ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਕਿ ਇਹ ਸਪੈਸ਼ਲ ਇਜਲਾਸ ਹੋਵੇਗਾ। ਤੀਜੀ ਵੱਡੀ ਖਬਰ ਜਿਹੜੀ ਹੈ, ਉਹ ਬਿਹਾਰ ਦੇ ਵਿੱਚ ਫਿਰ 10ਵੀਂ ਵਾਰ ਨਿਤਿਸ਼ ਕੁਮਾਰ ਨੂੰ ਹੀ ਮੁੱਖ ਮੰਤਰੀ ਦੀ ਸਹੁੰ ਚੁਕਾ ਦਿੱਤੀ ਗਈ ਹੈ ਔਰ ਅੱਜ ਪ੍ਰਧਾਨ ਮੰਤਰੀ ਵੀ ਉੱਥੇ ਸਹੁੰ ਚੁਕਾਉਣ ਦੇ ਲਈ ਪਹੁੰਚੇ ਹੋਏ ਸੀ ਤੇ ਨਿਤਿਸ਼ ਕੁਮਾਰ ਬਿਹਾਰ ਦੇ ਮੁੱਖ ਮੰਤਰੀ 10ਵੀਂ ਵਾਰ ਬਣ ਗਏ ਨੇ। ਇੱਥੇ ਬਾਕੀ ਤਾਂ ਗੱਲਾਂ ਛੱਡੋ, ਇੱਕ ਸਵਾਲ ਮੈਂ ਪੰਜਾਬ ਸਰਕਾਰ ਦੇ ਆਧਾਰ ਤੇ ਗੱਲ ਕਰਨੀ ਚਾਹੂੰਗਾ। ਦੇਖੋ, ਨਿਤਿਸ਼ ਕੁਮਾਰ, ਅਸੀਂ ਬਿਹਾਰ ਦੇ ਲੋਕਾਂ ਨੂੰ ਬਿਹਾਰੀਏ, ਹੋਰ ਕਈ ਕੁਝ ਸਾਡੇ ਲੋਕ ਕਈ ਵਾਰੀ ਕਹਿ ਦਿੰਦੇ ਨੇ, ਪਰ ਨਿਤਿਸ਼ ਕੁਮਾਰ ਨੇ ਬਿਹਾਰ ਦੇ ਵਿੱਚ ਹਰ ਤਰ੍ਹਾਂ ਦੀ ਜਾਇਜ਼ ਨਜਾਇਜ਼ ਸ਼ਰਾਬ ਤੇ ਪਾਬੰਦੀ ਲਾਈ ਹੋਈ ਹੈ। ਸਾਰੇ ਸ਼ਰਾਬ ਦੇ ਠੇਕੇ ਉਹਨੇ ਬੰਦ ਕੀਤੇ ਹੋਏ ਨੇ। ਉੱਥੇ ਕੋਈ ਸਰਕਾਰੀ ਠੇਕਾ ਵੀ ਸ਼ਰਾਬ ਦਾ ਨਹੀਂ ਚੱਲਦਾ। ਬਿਹਾਰ ਤੇ ਗੁਜਰਾਤ 'ਚ ਪਾਬੰਦੀ ਹੈ ਸ਼ਰਾਬ ਤੇ, ਪਰ ਸਾਡੇ ਪੰਜਾਬ 'ਚ ਇੱਥੇ ਪੰਥਕ ਕਹਾਉਣ ਵਾਲੀਆਂ ਸਰਕਾਰਾਂ ਬਣੀਆਂ। ਇੱਥੇ ਸਾਰੀਆਂ ਸਰਕਾਰਾਂ ਕਹਿੰਦੀਆਂ ਅਸੀਂ ਗੁਰੂ ਸਾਹਿਬਾਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਨੇ ਸ਼ਰਾਬ ਤੇ ਪਾਬੰਦੀ ਪੰਜਾਬ 'ਚ ਕਿਉਂ ਨਹੀਂ ਲਾਈ? ਕਹਿੰਦੇ ਜੀ ਇਹ ਤੋਂ ਟੈਕਸ ਆਉਂਦਾ। ਜੇਕਰ ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਸ਼ਰਾਬ ਤੇ ਪਾਬੰਦੀ ਲਾ ਕੇ ਫਿਰ ਲਗਾਤਾਰ ਉੱਥੋਂ ਦਾ ਮੁੱਖ ਮੰਤਰੀ ਬਣ ਸਕਦਾ ਹੈ, ਤਾਂ ਪੰਜਾਬ 'ਚ ਨਹੀਂ ਹੋ ਸਕਦਾ ਇੰਜ? ਪਰ ਪਤਾ ਨਹੀਂ ਕਿਉਂ, ਕਿਹੜੀਆਂ ਮਿਲੀਆਂ ਭੁਗਤਾਂ ਕਰਕੇ। ਹੋਰ ਨਸ਼ਿਆਂ ਤੇ ਗੱਲ ਹੁੰਦੀ ਹੈ, ਪਹਿਲੀ ਤਾਂ ਗੱਲ ਬਹੁਤ ਸਾਰੇ ਲੋਕ ਜਿਹੜੇ ਪੀਣ ਖਾਣ ਵਾਲੇ ਆ ਉਹ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ, ਤੇ ਪਰ ਸ਼ਰਾਬ ਦੇ ਉੱਪਰ ਪਾਬੰਦੀ ਪੰਜਾਬ 'ਚ ਵੀ ਲਾਈ ਜਾ ਸਕਦੀ ਹੈ, ਜਿਹੜੀ ਕਿ ਲਾਉਣ ਨੂੰ ਕੋਈ ਸਰਕਾਰ ਤਿਆਰ ਨਹੀਂ ਗੀ। ਅਗਲੀ ਵੱਡੀ ਖਬਰ, ਨਿਰਭੈ ਸਿੰਘ ਖਾਈ, ਕਿਰਤੀ ਕਿਸਾਨ ਯੂਨੀਅਨ ਦੇ ਆਗੂ, ਉਹਨਾਂ ਤੇ ਪਿਛਲੇ ਦਿਨੀ ਕੁਝ ਲੋਕਾਂ ਨੇ ਹਮਲਾ ਕੀਤਾ ਸੀ ਔਰ ਉਹਦੇ ਵਿਰੋਧ ਦੇ ਵਿੱਚ ਹੁਣ ਫਿਰ ਉਹਨਾਂ ਨੂੰ ਧਮਕੀਆਂ ਆਈਆਂ, ਤਾਂ ਫਿਰ ਹੁਣ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਇੱਕ ਵੱਡਾ ਮੁਜ਼ਾਹਰਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਗਿਆ, ਜਿਹਦੇ 'ਚ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਕਿਸਾਨ ਜਥੇਬੰਦੀਆਂ ਨੇ ਦਿੱਤੀ ਹੈ ਕਿ ਜੇਕਰ ਹੁਣ ਸਾਡੇ ਬੰਦੇ ਦਾ ਕੋਈ ਨੁਕਸਾਨ ਹੋਇਆ ਤਾਂ ਇਹਦੀ ਜ਼ਿੰਮੇਵਾਰ ਸਿੱਧਾ ਸਰਕਾਰ ਹੋਵੇਗੀ। ਅਗਲੀ ਖਬਰ ਜਿਹੜੀ ਆ ਉਹ ਆ ਰਹੀ ਹੈ ਇੱਕ ਪੱਤਰਕਾਰ ਦੇ ਉੱਪਰ ਕੀਤੇ ਗਏ ਹਮਲੇ। ਪੱਤਰਕਾਰ ਗਿੱਦੜਬਾਹੇ ਦਾ ਰਣਜੀਤ ਗਿੱਲ, ਉਹਦੇ ਉੱਪਰ ਹਮਲਾ ਕੀਤਾ ਗਿਆ ਸੀ। ਹਮਲੇ ਤੋਂ ਬਾਅਦ ਕੱਲ ਉਹਦੇ ਵਿਰੋਧ ਦੇ ਵਿੱਚ ਵੱਡਾ ਪ੍ਰਦਰਸ਼ਨ ਪੱਤਰਕਾਰ ਭਾਈਚਾਰੇ ਵੱਲੋਂ ਤੇ ਕਈ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਇਨਸਾਫ ਪਸੰਦ ਲੋਕਾਂ ਵੱਲੋਂ ਗਿੱਦੜਬਾਹਾ ਦੇ ਵਿੱਚ ਕੀਤਾ ਗਿਆ ਔਰ ਸਿੱਧਾ ਕਿਹਾ ਗਿਆ ਕਿ ਦੇਖੋ, ਇਹ ਪੱਤਰਕਾਰਾਂ ਦੀਆਂ ਜ਼ਬਾਨਾਂ ਬੰਦ ਕਰਾਉਣ ਲਈ ਇਹ ਜੋ ਕੁਝ ਹੋ ਰਿਹਾ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਨਾਲ ਇਹ ਵੀ ਸਵਾਲ ਚੁੱਕੇ ਗਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਪੱਤਰਕਾਰਾਂ ਦੇ ਨਾਂ ਲੈ ਕੇ ਤੇ ਟੇਢੇ ਤਰੀਕੇ ਨਾਲ ਨਾਂ ਲੈ ਕੇ ਕੁਝ ਪੱਤਰਕਾਰਾਂ ਨੂੰ ਟਾਰਗੇਟ ਕੀਤਾ, ਤਾਂ ਇਸ ਕਰਕੇ ਇਹੋ ਜਿਹੇ ਕੁਝ ਲੋਕਾਂ ਨੂੰ ਸ਼ਹਿ ਮਿਲ ਰਹੀ ਹੈ ਜਿਹੜੇ ਇਹ ਵਾਰਦਾਤਾਂ ਕਰ ਰਹੇ ਨੇ। ਅਗਲੀ ਵੱਡੀ ਖਬਰ, ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਜਿਹਦੇ ਤੇ ਰੌਲਾ ਪੈ ਗਿਆ। ਉਹਨਾਂ ਨੇ ਕੀ ਕਿਹਾ? ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਕਹਿੰਦੇ ਵੀ ਮੈਨੂੰ ਇੱਕ ਇਕੱਠ ਚੋਂ ਗਏ, ਉੱਥੇ ਕੁਝ ਕਿਸਾਨਾਂ ਨੇ, ਆਮ ਲੋਕਾਂ ਨੇ ਕੋਈ ਸਵਾਲ ਪੁੱਛੇ, ਤਾਂ ਉਹ ਡਾਕਟਰ ਚਰਨਜੀਤ ਸਿੰਘ ਚੰਨੀ ਉਹ ਕਹਿੰਦੇ ਵੇਖੋ, ਮੈਨੂੰ ਜਿਹਨੇ ਸਵਾਲ ਪੁੱਛਣਾ ਹੈ ਉਹ ਬੰਦਾ 10 ਤੋਂ ਵੱਧ ਪੜ੍ਹਿਆ ਹੋਣਾ ਚਾਹੀਦਾ। 10ਵੀਂ ਤੋਂ ਘੱਟ ਪੜ੍ਹਿਆ ਬੰਦਾ ਮੈਨੂੰ ਸਵਾਲ ਨਾ ਕਰੇ, ਮੈਂ ਪੜ੍ਹਿਆ ਲਿਖਿਆ ਬੰਦਾ ਹਾਂ। ਇੱਥੇ ਸਿੱਧਾ ਸਵਾਲ ਹੈ ਐਮਐਲਏ ਚਰਨਜੀਤ ਚੰਨੀ ਨੂੰ, ਚੰਨੀ ਸਾਹਿਬ, ਜਦੋਂ ਤੁਸੀਂ ਵੋਟਾਂ ਲਈਆਂ ਸੀ, ਉਦੋਂ ਤੁਸੀਂ ਇਹ ਕਿਹਾ ਸੀ ਵੀ 10 ਤੋਂ ਘੱਟ ਪੜ੍ਹਿਆ ਬੰਦਾ ਮੈਨੂੰ ਭਾਈ ਵੋਟ ਨਾ ਪਾਏ, ਮੈਨੂੰ ਇਕੱਲੇ ਪੜ੍ਹੇ ਲਿਖੇ ਪਾਉਣ, ਗ੍ਰੈਜੂਏਟ ਪਾਉਣ, ਹੋਰ ਪਾਉਣ? ਨਹੀਂ ਕਿਹਾ ਸੀ। ਅੱਛਾ, ਵੋਟਾਂ ਲੈਣ ਵੇਲੇ ਤਾਂ ਤੁਹਾਨੂੰ ਸਾਰੇ ਪਾਉਣ ਤੇ ਬਾਅਦ ਚ ਸਵਾਲ ਪੁੱਛਣ ਵੇਲੇ ਇਕੱਲੇ 10ਵੀਂ ਪਾਸ ਤੋਂ ਉੱਪਰ ਵਾਲੇ ਸਵਾਲ ਕਰਨ, ਇਹ ਕੀ ਹੈ? ਇਹ ਡੈਮੋਕ੍ਰੇਸੀ ਦੇ, ਲੋਕਤੰਤਰ ਦੇ ਬਿਲਕੁਲ ਉਲਟ ਹੈ। ਸਵਾਲ ਤਾਂ ਚਾਹੇ ਤੁਹਾਨੂੰ ਕੋਈ ਬੰਦਾ ਪੜ੍ਹਿਆ ਲਿਖਿਆ ਵੀ ਪੁੱਛ ਲੇ, ਭਲਾ ਜੇ ਸਵਾਲ ਤੋਂ ਤੁਹਾਨੂੰ ਔਖ ਹੈ, ਉਹੀ ਸਵਾਲ ਜੇ ਐਮਏ ਵਾਲਾ ਪੁੱਛ ਲੈਂਦਾ, ਜਵਾਬ ਤੁਸੀਂ ਫਿਰ ਵੀ ਨਹੀਂ ਦੇਣਾ ਸੀ। ਪਰ ਸਵਾਲ ਇਹ ਹੈ ਕਿ ਤੁਹਾਨੂੰ ਹੁਣ ਆਮ ਲੋਕਾਂ ਦੇ ਸਵਾਲਾਂ ਤੋਂ ਦਿੱਕਤ ਕਿਉਂ ਹੋਣ ਲੱਗ ਪਈ ਹੈ? ਇਹੀ ਆਮ ਆਦਮੀ ਪਾਰਟੀ ਲੋਕਾਂ ਨੂੰ ਕਹਿੰਦੀ ਹੁੰਦੀ ਸੀ, ਲੀਡਰਾਂ ਨੂੰ ਸਵਾਲ ਕਰਿਆ ਕਰੋ, ਇਹਨਾਂ ਨੇਤਾਵਾਂ ਨੂੰ ਸਵਾਲ ਕਰਿਆ ਕਰੋ, ਤੁਸੀਂ ਸਵਾਲ ਕਿਉਂ ਨਹੀਂ ਕਰਦੇ? ਉਦੋਂ ਇਹਨਾਂ ਦੀ ਸਰਕਾਰ ਨਹੀਂ ਸੀ ਹੁੰਦੀ। ਜੇ ਹੁਣ ਆਪਦੀ ਬਣ ਗਈ ਹੈ, ਜਦ ਹੁਣ ਲੋਕ ਸਵਾਲ ਕਰਦੇ ਨੇ ਤਾਂ ਫਿਰ ਉਹੀ ਲੋਕ ਭੈੜੇ ਲੱਗਦੇ ਨੇ, ਬੁਰੇ ਲੱਗਦੇ ਨੇ। ਫਿਰ ਉਹਨਾਂ ਲੋਕਾਂ ਨੂੰ ਇਸੇ ਤਰ੍ਹਾਂ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿੰਨੀਆਂ ਥਾਵਾਂ ਤੇ ਲੋਕਾਂ ਨੇ ਜਦੋਂ ਵੱਡੇ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਸਰਕਾਰ ਦੇ ਮੰਤਰੀਆਂ ਨੂੰ, ਐਮਐਲਏਆਂ ਨੂੰ ਜਾਂ ਹੋਰ ਨੁਮਾਇੰਦਿਆਂ ਨੂੰ, ਤਾਂ ਉੱਥੇ ਲੋਕਾਂ ਤੇ ਜਾਂ ਕਾਰਵਾਈਆਂ ਹੋਈਆਂ ਜਾਂ ਉਹਨਾਂ ਨੂੰ ਜਲੀਲ ਕੀਤਾ ਗਿਆ। ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ ਪਿਛਲੇ ਦਿਨੀ ਦੋ ਸਮਾਗਮਾਂ ਦੇ ਵਿੱਚ 2-3 ਮਹੀਨੇ ਪਹਿਲਾਂ ਲੋਕਾਂ ਨੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਉਹਨਾਂ ਨੇ ਵੀ ਕਿਹਾ ਸੀ ਵੀ ਇਹੋ ਜਿਹੇ ਬੰਦੇ ਹਰ ਪਿੰਡ 'ਚ ਦੋ ਤਿੰਨ ਹੁੰਦੇ ਨੇ, ਇਹ ਹੈ ਉਹ ਹੈ। ਗੱਲ ਹੈ ਸਵਾਲ ਦਾ ਜਵਾਬ ਦੇਣ ਦੀ। ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਕਮੈਂਟ ਮਾਰਨੇ, ਕਿਸੇ ਦੀ ਪੜ੍ਹਾਈ ਨੂੰ ਚੈਲੰਜ ਕਰਨਾ, ਇਹ ਕਹਿਣਾ ਤੁਹਾਡੀ ਸਮਝ ਘੱਟ ਆ। ਵੇਖੋ, ਜਦੋਂ ਤੁਸੀਂ ਲੋਕਾਂ ਦੀਆਂ ਵੋਟਾਂ ਲੈਣ ਜਾਂਦੇ ਹੋ ਤਾਂ ਤੁਹਾਨੂੰ ਪਤਾ ਹੈ ਕਿ 80% 85% ਲੋਕ ਨੇ ਸਮਾਜ ਦੇ ਜਿਹੜੇ ਕਿ ਬਹੁਤ ਘੱਟ ਪੜ੍ਹੇ ਲਿਖੇ ਨੇ, ਜਿਨ੍ਹਾਂ ਦੀ ਕਿ ਘੱਟ ਸਮਝ ਆ, ਤੇ ਫਿਰ ਉਦੋਂ ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਭਾਈ ਸਾਨੂੰ ਉਹੀ ਬੰਦਾ ਕੱਲ ਨੂੰ ਸਵਾਲ ਕਰਿਓ ਜਿਹੜਾ 10 ਤੋਂ ਵੱਧ ਪੜ੍ਹਿਆ ਲਿਖਿਆ ਹੈ? ਜੇਕਰ ਇਹ ਐਮਐਲਏ ਸਾਹਿਬ ਵੋਟਾਂ ਦੇ ਦਿਨਾਂ 'ਚ ਇਹ ਗੱਲ ਕਰ ਦਿੰਦੇ, ਫਿਰ ਪਤਾ ਲੱਗਦਾ ਕਿਹੜੇ ਭਾਅ ਤੁਲਦੀ ਹੈ। ਉਦੋਂ ਪੁਚਕਾਰ ਕੇ ਵਰਾ ਕੇ ਲੋਕਾਂ ਦੀਆਂ ਵੋਟਾਂ ਲੈਂਦੇ ਨੇ ਤੇ ਬਾਅਦ ਦੇ ਵਿੱਚ ਆਹ ਕੁਝ ਕਰਦੇ ਨੇ। ਅਗਲੀ ਵੱਡੀ ਖਬਰ ਸੁਪਰੀਮ ਕੋਰਟ, ਸਰਵਉੱਚ ਅਦਾਲਤ ਤੋਂ ਆ ਰਹੀ ਹੈ। ਸਰਵਉੱਚ ਅਦਾਲਤ ਦੇ ਵਿੱਚ ਤਾਮਿਲਨਾਡੂ ਸਰਕਾਰ ਦਾ ਇੱਕ ਮਾਮਲਾ ਗਿਆ। ਉੱਥੇ ਇੱਕ ਪਾਸੇ ਰਾਜਪਾਲ ਤੇ ਦੂਜੇ ਪਾਸੇ ਸੂਬਾ ਸਰਕਾਰ ਆ। ਔਰ ਮਾਮਲਾ ਜਦ ਗਿਆ, ਮਾਮਲੇ ਦੇ ਵਿੱਚ ਇਹ ਸੀ ਕਿ ਰਾਜਪਾਲ ਜਿਹੜਾ ਹੈ, ਗਵਰਨਰ ਹੈ ਜਿਹੜਾ, ਉਹ ਸੂਬਾ ਸਰਕਾਰ ਦੇ ਬਿੱਲ ਰੋਕ ਲੈਂਦਾ ਹੈ, ਉਹਦੇ ਤੇ ਉਹਨਾਂ ਨੂੰ ਨੱਪ ਕੇ ਬਹਿ ਜਾਂਦਾ ਹੈ। ਪੰਜਾਬ ਸਰਕਾਰ ਨਾਲ ਵੀ ਰਾਜਪਾਲ ਦਾ ਰੌਲਾ ਪਹਿਲਾਂ ਇਸ ਤਰ੍ਹਾਂ ਚੱਲਦਾ ਰਿਹਾ ਤੇ ਸੁਪਰੀਮ ਕੋਰਟ ਨੇ ਇਹ ਟਿੱਪਣੀ ਕੀਤੀ ਹੈ ਵੀ ਰਾਜਪਾਲ ਇੰਜ ਨਹੀਂ ਕਰ ਸਕਦਾ। ਜਾਂ ਰਾਜਪਾਲ ਬਿੱਲ ਨਾ ਮਨਜ਼ੂਰ ਕਰਕੇ ਵਿਧਾਨ ਸਭਾ ਨੂੰ ਵਾਪਸ ਭੇਜੇ, ਜਾਂ ਉਹਨੂੰ ਪਾਸ ਕਰੇ ਤੇ ਜਾਂ ਰਾਸ਼ਟਰਪਤੀ ਨੂੰ ਭੇਜੇ। ਆਪਦੇ ਕੋਲ ਹੀ ਨੱਪ ਕੇ ਰੱਖੀ ਰੱਖਣਾ, ਉਹਦੇ ਤੇ ਕੁਝ ਵੀ ਕਾਰਵਾਈ ਨਾ ਕਰਨੀ, ਇਹ ਠੀਕ ਨਹੀਂ। ਪਰ ਨਾਲ ਹੀ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਵੀ ਕਾਨੂੰਨ ਇਹ ਕਹਿੰਦਾ ਕਿ ਰਾਜਪਾਲ ਨੂੰ ਅਸੀਂ ਕੋਈ ਹਦਾਇਤ ਦਈਏ ਵੀ ਇੰਨੇ ਟਾਈਮ 'ਚ ਤੂੰ ਬਿੱਲ ਪਾਸ ਕਰਿਆ ਕਰ, ਇਹ ਪਰਮਿਸ਼ਨ ਸਾਡੇ ਕੋਲ ਨਹੀਂ ਗੀ। ਇਹ ਤਾਂ ਪਾਰਲੀਮੈਂਟ ਦੇ ਵਿੱਚ ਜੇ ਕੋਈ ਨਵਾਂ ਕਾਨੂੰਨ, ਨਵੀਂ ਨੀਤੀ ਬਣੇ, ਉਹਦੇ ਵਿੱਚ ਸਰਕਾਰ ਇਹ ਕਾਨੂੰਨ ਪਾਸ ਕਰੇ ਵੀ ਰਾਜਪਾਲ ਜਿਹੜਾ ਇੰਨੇ ਟਾਈਮ ਦੇ ਵਿੱਚ ਬਿੱਲ ਦੇ ਉੱਪਰ ਫੈਸਲਾ ਲਵੇਗਾ ਹੀ ਲਵੇਗਾ, ਤਾਂ ਫਿਰ ਸੰਭਵ ਹੋ ਸਕਦਾ। ਅਦਾਲਤ ਨੇ ਤਾਂ ਓਨਾ ਕੰਮ ਕਰਨਾ ਜਿੰਨਾ ਕਾਨੂੰਨ ਉਹਨੂੰ ਇਜਾਜ਼ਤ ਦਿੰਦਾ, ਜਿੰਨਾ ਸੰਵਿਧਾਨ ਉਹਨੂੰ ਇਜਾਜ਼ਤ ਦਿੰਦਾ। ਸੰਵਿਧਾਨ ਤੇ ਕਾਨੂੰਨ ਤੋਂ ਪਾਸੇ ਜਾ ਕੇ ਅਦਾਲਤ ਆਪਣੇ ਆਪ ਨੂੰ ਨਵਾਂ ਕਾਨੂੰਨ ਨਹੀਂ ਬਣਾ ਸਕਦੀ। ਕਾਨੂੰਨ ਬਣਾਉਣ ਵਾਲੀ ਬਾਡੀ ਪਾਰਲੀਮੈਂਟ ਹੈ, ਸੰਸਦ ਹੈ, ਤੇ ਸੰਸਦ ਦੇ ਵਿੱਚ ਹੀ ਕਾਨੂੰਨ ਬਣਨਾ ਹੁੰਦਾ ਹੈ। ਇਹੀ ਗੱਲ ਅਦਾਲਤ ਨੇ ਕਹੀ ਹੈ। ਪਰ ਵੇਖਣਾ ਹੁਣ ਇਹ ਆ ਕਿ ਕੀ ਕੇਂਦਰ ਸਰਕਾਰ ਇੰਜ ਕਰੇਗੀ। ਦੇਖੋ, ਅੱਜ ਤੱਕ ਸਾਰੀਆਂ ਉਹ ਸਰਕਾਰਾਂ ਜਿਹੜੀਆਂ ਕੇਂਦਰ 'ਚ ਬਣਦੀਆਂ, ਉਹ ਰਾਜਪਾਲਾਂ ਦੇ ਨਾਲ ਰਲ ਕੇ, ਮਤਲਬ ਦੂਜੇ ਜਿੱਥੇ ਉਹਨਾਂ ਦੀ ਪਾਰਟੀ ਦੀਆਂ ਸਰਕਾਰਾਂ ਨਹੀਂ ਜਿਹੜੇ ਸੂਬਿਆਂ 'ਚ, ਉੱਥੇ ਕਈ ਕੁਝ ਕਰਨ ਦੇ ਰੌਲੇ ਪੈਂਦੇ ਰਹੇ। ਇਸ ਕਰਕੇ ਕੋਈ ਵੀ ਕੇਂਦਰ ਸਰਕਾਰ ਛੇਤੀ ਕੀਤੇ ਇੰਜ ਨਹੀਂ ਕਰਦੀ ਵੀ ਉਹ ਇਹ ਕਾਨੂੰਨ ਬਣਾ ਦੇਵੇ ਵੀ ਰਾਜਪਾਲ ਜਾਂ ਗਵਰਨਰ ਇੰਨੇ ਦਿਨਾਂ ਤੱਕ ਆਪਣਾ ਫੈਸਲਾ ਦੇਵੇਗਾ। ਇਹ ਕਰਨ ਨੂੰ ਤਿਆਰ ਨਹੀਂ ਗੀ। ਅੱਗੇ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਕਿ ਇੱਕ ATM van, ਜਿਹੜੀ ਕਿ ATM 'ਚ ਪੈਸੇ ਪਾਉਣ ਜਾ ਰਹੀ ਸੀ, ਬਦਮਾਸ਼ਾਂ ਨੇ ਉਹ ਲੁੱਟੀ ਹੈ। 7 ਕਰੋੜ ਰੁਪਈਆ ਉਹ ਲੁੱਟ ਕੇ ਲੈ ਗਏ ਨੇ। ਔਰ ਇਹ ਕੰਮ ਉਹਨਾਂ ਨੇ ਕੀਤਾ ਕਿਵੇਂ? ਉਹ CBI ਦੇ ਅਧਿਕਾਰੀ ਬਣ ਕੇ ਆਏ ਤੇ CBI ਦੇ ਅਧਿਕਾਰੀ ਬਣ ਕੇ ਨੋਵਾ ਗੱਡੀ 'ਚ ਆਏ ਤੇ ਜਿਹੜੀ ਵੈਨ ATM 'ਚ ਕੈਸ਼ ਪਾਉਣ, ਪੈਸੇ ਪਾਉਣ ਜਾ ਰਹੀ ਸੀ, ਉਹਨੂੰ ਰਸਤੇ 'ਚ ਰੋਕਿਆ। ਰਸਤੇ 'ਚ ਰੋਕ ਕੇ ਫਿਰ ਉਸ ਵੈਨ 'ਚੋਂ CBI ਦੇ ਅਧਿਕਾਰੀ ਤੇ ਕਰਮਚਾਰੀ ਬਣ ਕੇ ਉਹਨਾਂ ਨੇ ਪੈਸੇ ਕੱਢੇ ਤੇ ਫਿਰ ਫਰਾਰ ਹੋ ਗਏ। ਹੁਣ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ। ਮਾਮਲਾ ਭਾਰਤ ਦੇ ਬੈਂਗਲੁਰੂ ਤੋਂ, ਜਿਹਨੂੰ ਪਹਿਲਾਂ ਬੈਂਗਲੌਰ ਕਹਿੰਦੇ ਸੀ, ਉੱਥੋਂ ਆ ਰਿਹਾ। ਬੰਗਲੌਰ ਪੁਲਿਸ ਨੇ ਨਾਕੇਬੰਦੀ ਕਰਕੇ ਕੋਸ਼ਿਸ਼ ਕਰ ਰਹੀ ਹੈ ਪੁਲਿਸ ਕਿ ਉਹਨਾਂ ਨੂੰ ਫੜਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ, ਪਰ ਹਜੇ ਤੱਕ ਕੋਈ ਵੀ ਵਿਅਕਤੀ ਪੁਲਿਸ ਤੋਂ ਫੜਿਆ ਨਹੀਂ ਗਿਆ। ਪੁਲਿਸ ਆਪਣੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ। ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।